ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਸੱਚਖੰਡ ਸ੍ਰੀ hajoorsahib ਦੀ yatra ਤੇ ਆਏ ਹਾਂ। ਇੱਥੇ ਆਪਾਂ ਟੋਟਲੀ ਗੁਰਦੁਆਰਾ ਸਾਹਿਬ ਜਿੰਨੇ ਵੀ ਹੈਗੇ ਸਭ ਦਾ ਇਤਿਹਾਸ ਦਿਖਾਵਾਂਗੇ, ਤੁਹਾਨੂੰ ਦੱਸਾਂਗੇ ਤੇ ਦਰਸ਼ਨ ਵੀ ਕਰਾਵਾਂਗੇ। ਸਾਧ ਸੰਗਤ ਜੀ, ਆਪਾਂ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦੇ ਗੇਟ ਅੱਗੇ ਪਹੁੰਚੇ ਹਾਂ। ਇੱਥੇ ਸੰਗਤ ਉਡੀਕ ਕਰ ਰਹੀ ਆ ਗਾਗਰ ਦੀ ਸੇਵਾ ਲਈ। ਸਵੇਰੇ ਸੰਗਤ ਇਕੱਤਰ ਹੋ ਜਾਂਦੀ ਆ। ਇਹ ਸੰਗਤ 12 ਵਜੇ ਤੋਂ ਇਕੱਤਰ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਆ। ਤੁਹਾਨੂੰ ਸਾਰਾ ਦਿਖਾਉਂਦੇ ਆ, ਵਾਹਿਗੁਰੂ ਦਾ ਜਾਪ ਕਰਦੇ ਸੰਗਤ ਦੇ ਦਰਸ਼ਨ ਕਰਾਉਂਦੇ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਦੇਖ ਰਹੇ ਹੋ ਸੰਗਤ ਪੂਰੀ ਇਕਾਗਰਤਾ ਦੇ ਨਾਲ ਬੈਠੀ ਹੈ। ਸਹੀ ਅਰਥਾਂ ਦੇ ਵਿੱਚ ਸਕੂਨ ਇੱਥੇ ਮਿਲਦਾ ਆਪਣੇ ਦਿਲ ਨੂੰ। ਵਾਹਿਗੁਰੂ ਦਾ ਨਾਮ ਜਪ ਰਹੀ ਹੈ ਸੰਗਤ।
ਗੋਬਿੰਦ ਸਿੰਘ ਜੀ ਕਲਗੀਆਂ ਵਾਲੇ, ਗੋਬਿੰਦ ਕਲਗੀਆਂ ਵਾਲੇ, ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ। ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ।
ਹੇਮਕੁੰਟ ਵਾਸੀ ਗੋਬਿੰਦ ਸਿੰਘ ਜੀ, ਹੇਮਕੁੰਟ ਵਾਸੀ ਗੋਬਿੰਦ ਸਿੰਘ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਬਾ ਜੀ ਗਾਗਰ ਦੀ ਸੇਵਾ ਲਈ ਗੋਦਾਵਰੀ ਨਦੀ ਵੱਲ ਵਧ ਰਹੇ ਨੇ।
ਸਤਿਨਾਮ ਵਾਹਿਗੁਰੂ।
ਇਸ ਨੂੰ ਗਾਗਰ ਕੁੰਡ ਕਿਹਾ ਜਾਂਦਾ, ਇੱਥੋਂ ਗਾਗਰ ਭਰੀ ਜਾਂਦੀ ਹੈ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਪਿਆਰੀ ਸਾਧ ਸੰਗਤ ਜੀ, ਬਾਬਾ ਜੀ ਗਾਗਰ ਭਰਨ ਉਪਰੰਤ ਤਖਤ ਸ੍ਰੀ ਸੱਚਖੰਡ hajoorsahib ਇਸੇ ਤਰ੍ਹਾਂ ਸੰਗਤ ਨਾਲ ਹਰ ਰੋਜ਼ ਸਵੇਰੇ ਪਹੁੰਚਦੇ ਨੇ, ਇੱਥੇ ਦਰਸ਼ਨ ਕਰ ਸਕਦੇ ਹੋ। ਬਾਬਾ ਜੀ ਪਹੁੰਚ ਚੁੱਕੇ ਨੇ।
ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬਾਬਾ ਜੀ ਗੋਦਾਵਰੀ ਨਦੀ ਤੋਂ ਗਾਗਰ ਭਰ ਕੇ ਲੈ ਕੇ ਆਏ, ਉਸੇ ਤਰ੍ਹਾਂ ਹੁਣ ਇਹ ਬਾਉਲੀ ਸਾਹਿਬ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਤੁਸੀਂ ਦਰਸ਼ਨ ਕਰ ਸਕਦੇ ਹੋ। ਉਸ ਦਾ ਜਲ ਤੇ ਗੋਦਾਵਰੀ ਨਦੀ ਦਾ ਜਲ ਮਿਕਸ ਕਰਕੇ ਜਿੱਥੇ ਬਾਬਾ ਜੀ ਦੇ ਅਸਥਾਨ ਬਣੇ ਹੋਏ ਨੇ, ਆਸਣ ਨੇ, ਉਹਨਾਂ ਦੇ ਇਸ਼ਨਾਨ ਕਰਾਏ ਜਾਂਦੇ ਆ ਹਰ ਰੋਜ਼ ਇਸੇ ਤਰ੍ਹਾਂ। ਸੋ ਸੰਗਤ ਜੀ, ਇਸੇ ਤਰ੍ਹਾਂ ਆਪਾਂ ਜਿਸ ਤਰ੍ਹਾਂ ਆਪਾਂ ਵੀਡੀਓ ਦਿਖਾਈ ਆ ਗਾਗਰ ਭਰਨ ਦੀ ਸੇਵਾ ਜੋ ਚੱਲਦੀ ਹੈ ਗਾਗਰ ਕੁੰਡ ਦੇ ਵਿੱਚੋਂ, ਇਸੇ ਤਰ੍ਹਾਂ ਅੱਗੇ ਆਪਾਂ ਲੜੀਵਾਰ ਪੂਰੇ ਜਿਹੜਾ hajoorsahib, ਤਖਤ ਸ੍ਰੀ ਹਜ਼ੂਰ ਸਾਹਿਬ ਸੱਚਖੰਡ ਦੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦਾ ਇਤਿਹਾਸ ਇਸੇ ਪ੍ਰਕਾਰ ਦੱਸਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।